ਕੀ ਗੱਲ?
ਨਾ ਗੱਲ ਕੀ, ਕਿਹੜੇ ਵੇਲੇ ਦੀ ਸਬਜ਼ੀ ਬਣਾਈ ਐ, ਰੋਟੀ ਕਦੋਂ ਬਣੂਗੀ?
ਰੋਟੀ ਤਾਂ ਬਣਦੀ ਹੀ ਬਣੂਗੀ। ਕੀ ਗੱਲ, ਤੇਰੀ ਨੌਕਰ ਐ ਵੀ ਜਦੋਂ ਤੂੰ ਕਹੇ ਵੀ ਉਹਦੀ ਰੋਟੀ ਬਣਨੀ ਚਾਹੀਦੀ ਐ? ਮੈਂ ਤਾਂ ਆਪਦੇ ਟਾਈਮ ਤੇ ਰੋਟੀ ਬਣਾਉ।
ਅੱਛਾ, ਓਨਾ ਚਿਰ ਅਸੀਂ ਭੁੱਖੇ ਮਰੀ ਜਾਈਏ, ਤੂੰ ਰੋਟੀ ਟਾਈਮ ਤੇ ਬਣਾਵੇਂ ਤੇ ਫਿਰ ਉਦੋਂ ਪਹਿਲਾਂ ਕੀ ਖਾਈਏ?
ਨਹੀਂ, ਜੇ ਤੈਨੂੰ ਕਾਹਲੀ ਹੁੰਦੀ ਆ ਤਾਂ ਆਪਦੀ ਰੋਟੀ ਤੂੰ ਥੱਪ ਲਿਆ ਕਰ, ਮੈਂ ਕੀ ਤੇਰੀ ਨੌਕਰ ਰੱਖੇ ਵੀ ਟਾਈਮ ਤੇ ਜਦੋਂ ਤੈਨੂੰ ਭੁੱਖ ਲੱਗੂ ਉਦੋਂ ਤੈਨੂੰ ਪਰੋਸਾਂ।
ਹਾਂ ਹਾਂ, ਉਹਦੀ ਭਰੋਸਾ, ਫਿਰ ਸਬਜ਼ੀ ਵੀ ਆਪਦੀ ਆਪ ਬਣਾ ਲਿਆ ਕਰ, ਮੈਂ ਕਿਹੜਾ ਨੌਕਰਾਂ, ਸਾਰੇ ਟੱਬਰ ਦੀ ਸਬਜ਼ੀ ਕੱਲੀ ਮੈਂ ਬਣਾਵਾਂ?
ਹਾਂ। ਅੱਛਾ, ਫਿਰ ਮੈਂ ਕਿਹੜਾ ਨੌਕਰ ਆ ਵੀ ਰੋਟੀ ਵੀ ਮੈਂ ਇਕੱਲੀ ਬਣਾਵਾਂ? ਤੂੰ ਨਾਲ ਲੱਗ ਕੇ ਪਕਵਾਇਆ ਕਰ। ਸਬਜ਼ੀ ਦਾ ਕੀ, ਸਬਜ਼ੀ ਤਾਂ 10 ਮਿੰਟਾਂ 'ਚ ਬਣ ਜਾਂਦੀ ਹੈ। ਨਹੀਂ, ਰੋਟੀ ਇੰਨਾ ਥੱਬਾ ਆਟੇ ਦਾ ਪਕਾਉਣਾ ਹੁੰਦਾ ਹੈ।
ਹਾਂ ਹਾਂ, ਚਾਰ ਤਾਂ ਟੈਟੂ ਨੇ ਕਰੇ, ਇੰਨਾ ਥੱਬਾ ਆਟੇ ਦਾ ਖਵਾਉਣੀ ਕਿਹਨੂੰ ਐ?
ਅੱਛਾ, ਕਿੰਨੀਆਂ ਕਿੰਨੀਆਂ ਖਾਂਦੇ ਹੋ ਭਲਾ ਤੁਸੀਂ? ਦੋਹੇ ਜੀ ਨਹੀਂ ਤੁਸੀਂ ਮਾਣ।
ਅੱਛਾ, ਦੋਏ ਜੀ ਨਾ, ਜੇ ਅਸੀਂ ਦੋਏ ਜੀ ਆ ਫਿਰ ਤੂੰ ਤੀਜਾ ਜੀ ਕਿੱਥੇ ਐ? ਨਹੀਂ ਤੈਂ ਮੇਰੇ ਬੰਦੇ ਤੇ ਕਬਜ਼ਾ ਕਰ ਲਿਆ, ਮੇਰਾ ਬਸਿਆ ਵਸਾਇਆ ਘਰ ਪੜਤਾ, ਉਹ ਵੀ ਤੈਂ ਚੜੇਲੇ ਤੈਂ।
ਨਹੀਂ ਡੈਣੇ ਡੈਣੇ, ਮੈਂ ਭੱਜ ਕੇ ਨਹੀਂ ਆਈ, ਅਗਲਾ ਬੈਂਡ ਵਾਜਾ ਨਾ ਵਿਆਹ ਕੇ ਲੈ ਕੇ ਆਇਆ। ਨਹੀਂ ਤੇਰੇ ਤੇ ਤਾਂ ਕੁਝ ਹੋਇਆ ਨਹੀਂ ਹੈਗਾ, ਹੁਣ ਅਗਲੇ ਨੂੰ ਨਿੱਕਾ ਨਿਆਣਾ ਵੀ ਫਿਰ ਚਾਹੀਦਾ ਸੀ।
ਅੱਛਾ ਅੱਛਾ ਅੱਛਾ, ਮੈਥੋਂ ਤਾਂ ਨਹੀਂ ਕੁਛ ਹੋਇਆ, ਤੈਂ ਤਾਂ ਹੁਣ ਸਾਰੇ ਰੰਗ ਲਾਤੇ ਹਨਾ, ਇੱਕ ਕੋਕੋ ਜੀ ਆ ਫਿਰਦੀ ਐ, ਇੱਕ ਕੋਕੋ ਜੀ ਆ ਫਿਰਦੀ ਐ, ਮੰਮੀ ਜੀ ਮੰਮੀ, ਪਾਪਾ ਜੀ ਪਾਪਾ ਕਰਦੇ ਕਰਦੇ। ਨਹੀਂ ਤੱਥੋਂ ਕਿਹੜਾ ਫਿਰ ਇੱਥੇ ਕੁਛ ਹੋ ਗਿਆ? ਤੂੰ ਤਾਂ ਦੱਸ ਦੇ ਮੈਨੂੰ ਵੀ ਤੈਂ ਕੀ ਕਰਤਾ ਉਰੇ ਆ ਕੇ।
ਨਹੀਂ ਤੂੰ ਮੇਰੇ ਲਵੇ ਵੀ ਲੱਗਣ ਦਿੰਨੀ ਆ ਉਹਨੂੰ। ਹੈਂ, ਤੂੰ ਤਾਂ ਉਹਦੀ ਖਿੱਚ ਕੇ ਲੈ ਜਾਂਦੀ ਐ।
ਅੱਛਾ, ਤੂੰ ਬਹਿ ਜਾ ਬਹਿ ਜਾ, ਮੇਰਾ ਮੂੰਹ ਨਾ ਖਲਾ, ਮੈਨੂੰ ਸਭ ਪਤਾ ਹੈ ਵੀ ਤੂੰ ਕੀ ਕਰਦੀ ਐ ਤੇ ਕੀ ਨਹੀਂ ਕਰਦੀ। ਆ ਲੈਣ ਦੇ ਉਹਨੂੰ, ਪੁੱਛਦੀ ਆ ਉਹਨੂੰ, ਅੱਜ ਲਾਉਣੀ ਆ ਉਹਦੀ ਕਲਾਸ ਵੀ ਨਹੀਂ ਤਾਂ ਇਹਨੂੰ ਰੱਖ ਲੈ ਜਾਂ ਮੈਨੂੰ ਰੱਖ ਲੈ ਬਸ।
ਤੈਨੂੰ ਨਹੀਂ ਰੱਖਦਾ ਉਹ, ਤੈਨੂੰ ਨਹੀਂ ਰੱਖਦਾ ਤਾਂ ਮੈਨੂੰ ਰੱਖੂਗਾ। ਨਾਲੇ ਜੇ ਤੈਨੂੰ ਰੱਖਣਾ ਹੁੰਦਾ ਫਿਰ ਮੈਨੂੰ ਕਿ ਵਿਆਹ ਕੇ ਲੈ ਕੇ ਆਉਂਦਾ? ਆਪਦੇ ਕੱਪੜਾ ਲੀੜਾ ਜਿਹਾ ਨਾ ਪਾ ਕੇ ਤੇ ਡੰਡੀ ਰਗੜ। ਤੈਨੂੰ ਨਹੀਂ ਹੁਣ ਉਹ ਪਸੰਦ ਕਰਦਾ, ਉਹ ਤਾਂ ਮੈਨੂੰ ਪਿਆਰ ਕਰਦਾ ਹੈ।
ਅੱਛਾ ਅੱਛਾ ਅੱਛਾ, ਮੈਨੂੰ ਨਹੀਂ ਰੱਖਦਾ ਉਹ, ਤੇਰਾ ਬਾਹਲਾ ਪਿਆਰ ਆਉਂਦਾ। ਨਹੀਂ ਮੈਨੂੰ ਤਾਂ ਬਥੇਰਾ ਪਿਆਰ ਕਰਦਾ ਸੀ ਆ ਤੇਰੇ ਆਉਣ ਤੋਂ ਪਹਿਲਾਂ। ਅੱਜ ਜਿਹੜੀ ਤੂੰ ਆ ਕੇ ਨਾ ਰਾਹ ਦਾ ਰੋੜਾ ਬਣੀ ਐ, ਉਹਦੇ ਦੀ ਪਿਆਰ ਘਟ ਗਿਆ ਮੇਰਾ। ਤੂੰ ਆ ਗਈ ਨਾ, ਨਾਲੇ ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਇਹ ਰਜਿਸਟਰੀ ਤਾਂ ਮੇਰੇ ਨਾਂ ਹੋਈ ਐ, ਐ ਧੱਕੇ ਨਾਲ ਨਹੀਂ ਕਬਜ਼ਾ ਮਿਲਦਾ ਜਿਵੇਂ ਤੂੰ ਕਬਜ਼ੇ ਲੈਣ ਨੂੰ ਫਿਰਦੀ ਐ।
ਅੱਛਾ, ਫਿਰ ਆਪਦੇ ਪਤੰਦਰ ਨੂੰ ਸਮਝਾ ਲੈਂਦੀ ਨਾ, ਜਿੱਦੇ ਮੈਨੂੰ ਲੈਣ ਗਿਆ ਸੀ ਰੋਕ ਲੈਂਦੀ ਰਾਹ ਦੇ ਰੋੜੇ ਤੇ ਮਾਰਦੀ ਠੇਡਾ। ਹੈ
ਮੈਂ ਤਾਂ ਬਥੇਰਾ ਸਮਝਾਇਆ ਸੀ, ਉਹ ਕਹਿੰਦਾ ਕੋਈ ਗੱਲ ਨਹੀਂ, ਦੇਖੋ ਮਾੜਾ ਜਿਹਾ।
ਜਿਆਦੇ ਬੋਲਦੀ ਹੈਗੀ।
ਓਏ ਕੀ ਹੋ ਗਿਆ ਤੁਹਾਨੂੰ?
ਆ ਗਏ ਜੀ।
ਕੀ ਹੋ ਗਿਆ? ਕਿਉਂ ਇੱਕ ਦੂਜੇ ਦਾ ਗੁੱਸਾ ਪੱਟਣ ਲੱਗੇ ਹੋ ਸਵੇਰੇ ਸਵੇਰੇ?
ਮੇਰੀ ਗੱਲ ਸੁਣੋ ਜੀ, ਹੋਇਆ ਤਾਂ ਅੱਜ ਤੱਕ ਕੁਛ ਨਹੀਂ, 10-12 ਸਾਲ ਮੇਰੇ ਵਿਆਹ ਨੂੰ ਹੋ ਗਏ, ਇਹਦੇ ਨੂੰ 7-8 ਸਾਲ ਹੋ ਗਏ, ਅੱਜ ਤੱਕ ਇੱਥੇ ਕੁਛ ਹੋਇਆ ਵੀ ਨਹੀਂ ਤੇ ਨਾ ਹੀ ਕਦੇ ਕੁਛ ਹੋਣਾ ਹੈ।
ਓਏ ਜੇ ਕੁਝ ਹੋਣਾ ਵੀ ਹੋਵੇ ਤੁਸੀਂ ਹੁਣ ਵੀ ਨਹੀਂ ਦੇਣਾ, ਸਮਝ ਗਏ ਨਾ?
ਹਾਂ, ਇਹ ਗੱਲ ਤਾਂ ਸਹੀ ਹੈ ਜੀ ਤੁਹਾਡੀ। ਦੇਖ ਲੈ ਕਿਵੇਂ ਲੜਦੀ ਐ ਡੈਣ, ਐਡੀ ਭੈੜੀ ਐ ਨਾ, ਕਹਿੰਦੀ ਮੈਂ ਤਾਂ ਹੁਣੇ ਰੋਟੀ ਲਾ ਕੇ ਦੇ, ਵੀ ਮੈਂ ਰੋਟੀ ਬਣਾਈ ਜਾਂਦੀ, ਟਾਈਮ ਤਾਂ ਲੱਗੂਗਾ ਨਾ ਜੀ ਰੋਟੀ ਤੇ।
ਅੱਛਾ, ਓ ਹੋ ਹੋ, ਮੈਂ ਨਹੀਂ ਡਣ, ਤੂੰ ਆ ਚੜੇਲ, ਤੂੰ ਚੁੰਬੜੀ ਮੇਰੇ ਬੰਦੇ ਨੂੰ ਆ ਕੇ।
ਲੱਗਦਾ ਟਾਈਮ ਤਾਂ।
ਨਹੀਂ ਜਦੋਂ ਮੈਂ ਵਿਆਹ ਕੇ ਆਈ ਸੀ, ਮੇਰਾ ਬੰਦਾ ਤਾਂ ਨਾ ਅਹੇ ਜਾ ਤੀ, ਅਹੇ ਜਾ ਖਾਗੜ ਵਰਗਾ ਪਿਆ ਤੀ। ਅੱਜ ਜਿੱਦੇ ਦੀ ਤੂੰ ਆਈ ਐ, ਮੇਰਾ ਬੰਦਾ ਪਿਚਕ ਕੇ ਬਾਂਦਰੀ ਜੀ ਬਣ ਗਿਆ। ਆਹ ਦੇਖ ਲੈ, ਤੇਰੇ ਸਾਹਮਣੇ ਐ।
ਹਾਂ ਨਹੀਂ, ਖਾਗੜ ਵਰਗੇ ਦਾ ਰਸਤਾ ਤੂੰ ਪੀ ਗਈ, ਮੈਨੂੰ ਤਾਂ ਅੰਬ ਦੀ ਗੁਠਲੀ ਰਹਿ ਗਈ।
ਹਾਂ,
ਮੈਂ ਤਾਂ ਇਹੋ ਜਿਹੀ ਦੇਖਦੀ ਹਾਂ ਜਿੱਦੇ ਦੀ ਆਈ ਐ।
ਫਿਰ ਕਿਉਂ ਆਈ ਅੰਬ ਦੀ ਗੁਠਲੀ ਪਿੱਛੇ, ਜਦ ਤੈਨੂੰ ਪਤਾ ਸੀ ਵੀ ਪੂਰਾ ਅੰਬ ਤਾਂ ਹੈ ਨਹੀਂ, ਇਹ ਤਾਂ ਕੱਲੀ ਗੁਠਲੀ ਰਹਿ ਗਈ? ਨਹੀਂ ਗੁਠਲੀ,
ਓਏ ਮੇਰੀ ਵੀ ਗੱਲ ਸੁਣੋਗੇ ਕਿ ਨਹੀਂ? ਆਪਦੀ ਕਿਚ ਕਿਚ ਕਰੀ ਜਾਂਦੇ ਹੋ। ਓਏ ਤੂੰ ਤਾਂ ਵੱਡੀ ਐ, ਤੂੰ ਤਾਂ ਸਮਝਿਆ ਕਰ, ਇਹਨੂੰ ਬੋਲੀ ਜਾਣ ਦੇ।
ਆ ਗੁਠਲੀ ਕਿਸੇ ਕੰਮ ਦੀ ਨਹੀਂ ਹੈਗੀ। ਕਿਉਂ ਬੋਲੀ ਜਾਣਦੇ? ਇਹਨੂੰ ਚੁੱਪ ਕਰਾ, ਚੇਪੀ ਲਾ ਇਹਦੇ ਮੂੰਹ ਤੇ। ਇਹਨੂੰ ਤੂੰ ਸਮਝਾ ਵੀ ਤੂੰ ਛੋਟੀ ਐ, ਛੋਟੀ ਬਣ ਕੇ ਰਹਿ।
ਚਰਨੋ, ਤੂੰ ਤਾਂ ਸਿਆਣੀ ਐ, ਇਹ ਤਾਂ ਕਮਲੀ ਐ, ਤੂੰ ਚੁੱਪ ਕਰ ਜਾ ਕਰ।
ਕੀ ਕਿਹਾ?
ਉਹ ਮੈਂ ਕਿਹਾ ਇਹ ਤਾਂ ਵੱਡੀ ਐ, ਇਹਦੀ ਰਿਸਪੈਕਟ ਕਰਿਆ ਕਰ, ਤਾਂ ਕਹਿੰਦਾ ਸੀ ਮੈਂ ਤਾਂ। ਹਾਂ, ਮੈਂ ਕਹਿੰਦਾ ਸੀ ਮੈਂ ਤਾਂ ਪਾਗਲ ਆ ਯਾਰ, ਇਹ ਤਾਂ ਕੀ ਤੂੰ
ਅੱਛਾ ਹਾਂ, ਇਹੀ ਜਿਹੀਆਂ ਗੱਲਾਂ ਸਮਝਾਇਆ ਕਰ।
ਹਾਂ, ਇਹ ਪਾਗਲ ਹੈ।
ਸਿਆਣੀ।
ਹਾਂ।
ਅੱਛਾ, ਮੈਂ ਪਾਗਲ? ਮੈਂ ਪਾਗਲ ਆ?
ਨਾ ਨਾ, ਓਏ ਉਹ ਮੇਰੀ ਗੱਲ ਸੁਣ।
ਪਾਗਲ ਤਾਂ ਫਿਰ ਕੁਝ ਵੀ ਕਰ ਸਕਦਾ ਨਾ, ਪਾਗਲ ਤਾਂ ਕੁਝ ਵੀ ਕਰ ਸਕਦਾ, ਪਾਗਲ ਤਾਂ ਕੁਝ ਵੀ ਕਰ ਸਕਦਾ।
ਚੱਲ ਮੈਂ ਰੋਟੀ ਬਣਾ ਲਵਾਂ।
ਚੱਲ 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 ਚੱਲ
ਸੱਚ ਸੁਣ ਲੈ ਚਰਨੋ, ਆਇਆ ਮੈਂ ਨਹੀਂ ਸੁਣਿਆ।
ਆ ਮਾੜਾ ਜਿਹਾ ਮੇਰੀ ਗੱਲ ਸੁਣ ਲੈ, ਛੇਤੀ ਆ ਜੀ।
ਆਇਆ ਚਰਨੋ ਆਇਆ। ਆਏ ਆਏ ਆਏ, ਆ ਕੀ ਕਰੀ ਜਾਂਦੇ ਆ?
ਚੱਲ ਚੱਲ ਚੱਲ।
ਉਹ ਮਾੜੀ ਮੋਟੀ ਸ਼ਰਮ ਮੰਨਿਆ ਕਰ, ਉਹ ਕੀ ਸੋਚੂਗੀ?
ਅੱਛਾ, ਉਹ ਕੀ ਸੋਚੂਗੀ, ਮੈਂ ਕੀ ਸੋਚੂਗੀ, ਉਹ ਤਾਂ ਤੂੰ ਕਦੇ ਸੋਚਿਆ ਨਹੀਂ।
ਹਾਂ ਓਏ ਤੂੰ ਤਾਂ ਸਮਝਦਾਰ ਹੈਗੀ, ਤੂੰ ਸਮਝੇਂਗੀ, ਉਹ ਨਹੀਂ ਸਮਝਦੀ।
ਨਾ ਨਾ, ਮੈਂ ਤਾਂ ਪਾਗਲ ਆ, ਮੈਂ ਥੋੜੀ ਸਮਝਦਾਰ ਆ।
ਨਾ ਨਾ
ਪਾਗਲ ਬੰਦਾ ਤਾਂ ਕੁਝ ਵੀ ਕਰ ਸਕਦਾ ਹੈ, ਕਿਸੇ ਨੂੰ ਮਾਰ ਸਕਦਾ ਹੈ, ਕੁੱਟ ਸਕਦਾ ਹੈ, ਮਤਲਬ ਕਿ ਕੁਝ ਵੀ ਕਰ ਸਕਦਾ ਹੈ।
ਨਾ ਨਾ ਪ੍ਰੀਤ, ਤੂੰ ਪਾਗਲ ਥੋੜੀ ਹੈ, ਤੂੰ ਤਾਂ ਬਾਹਲੀ ਸਿਆਣੀ ਹੈ, ਬਾਹਲੀ ਚੱਜੀ ਹੈ।
ਹਾਂ,
ਪਾਗਲ ਤਾਂ ਉਹ ਆ, ਮੈਂ ਤਾਂ ਉਹਨੂੰ ਕਹਿੰਦਾ ਸੀ ਪਾਗਲ ਆ।
ਆ ਪੰਪ ਨਾ ਕਿਸੇ ਹੋਰ ਨੂੰ ਜਾ ਕੇ ਦੇ। ਮੈਨੂੰ ਇੱਕ ਗੱਲ ਦੱਸ ਵੇ, ਜਦੋਂ ਮੈਂ ਹੈਗੀ ਤੇ ਇੱਥੇ ਮੇਰੇ 'ਚ ਕੀ ਘਾਟ ਤੀ ਜਿਹੜੀ ਲਿਆ ਕੇ ਮੇਰੀ ਸੌਕਣ ਮੇਰੇ ਸਿਰ ਤੇ ਬਿਠਾਤੀ?
ਹਾਂ। ਹੈਂ, ਉਹ ਘਾਟ ਨਹੀਂ ਸੀ, ਮੈਂ ਤਾਂ ਤਾਂ ਲੈ ਕੇ ਆਇਆ ਸੀ ਵੀ ਉਹ ਤੇਰੇ ਥੱਲੇ ਲੱਗ ਕੇ ਕੰਮ ਕਾਰ ਕਰਿਆ ਕਰੂ ਤੇ ਤੂੰ ਵਿਹਲੀ ਐਸ਼ ਕਰਿਆ ਕਰੇਂਗੀ।
ਐਨੀ ਭੋਲੀ ਤਾਂ ਮੈਂ ਹੈ ਨੀ ਗੀ, ਉਹ ਮੇਰੇ ਥੱਲੇ ਨਹੀਂ ਕੰਮ ਕਰਨ ਵਾਸਤੇ ਲਿਆ। ਵੇ ਕੰਜਰਾ, ਮੈਨੂੰ ਬੁੱਧੂ ਨਾ ਬਣਾ, ਤੂੰ ਆਪਦੇ ਸਵਾਦਾਂ ਵਾਸਤੇ ਲੈ ਕੇ ਆਇਆ। ਘਾਟ ਮੇਰੇ 'ਚ ਨਹੀਂ, ਘਾਟ ਤੇਰੇ 'ਚ ਹੈ, ਤੂੰ ਟੈਸਟ ਕਰਾ ਆਪਦਾ।
ਲੈ ਟੈਸਟ ਦੀ ਕੀ ਲੋੜ ਆ, ਬਸ ਤਿਆਰੀ ਆ, ਹੋਣ ਵਾਲੀ ਆ।
ਅੱਛਾ, ਗੱਲਾਂ ਗੱਲਾਂ 'ਚ ਹੀ ਹੋਣ ਵਾਲੀ ਐ, ਐਂ ਕਿਵੇਂ ਹੋ ਜੂ? ਦੱਸੀ ਮੈਨੂੰ। ਜਦੋਂ ਘਾਟਾ ਤਾਂ ਤੇਰੇ 'ਚ ਨੇ, ਟੈਸਟ ਤੇਰੇ ਹੋਣੇ ਚਾਹੀਦੇ ਨੇ।
ਓਏ ਨਹੀਂ ਹੈਗੇ ਘਾਟਾਂ, ਸਭ ਕੁਝ ਪੂਰਾ ਓਕੇ ਦੀ ਰਿਪੋਰਟ। ਤੂੰ ਦੇਖੀ ਚੱਲ, ਤੂੰ ਦੋ ਦੋ ਜਵਾਕ ਖੜਾਇਆ ਕਰੇਗੀ।
ਮੈਂ ਕਾ ਖੜਿਆ ਕਰੂੰਗੀ ਜਵਾਕ ਤੇਰਾ ਤੇ ਉਹਦਾ, ਮੈਂ ਕਾ ਚੱਕੂ ਕਿਸੇ ਦੇ ਨੂੰ?
ਓਏ ਨਹੀਂ, ਜਿਹੜਾ ਜਿਹੜਾ ਆਪਣਾ ਉਹ ਤਾਂ ਖੜਾ ਲਿਆ ਕਰੇਗੀ ਹੈ।
ਅੱਛਾ, ਚੋਪੜੀਆਂ ਨਾਲੇ ਦੋ ਦੋ ਹਨਾ, ਆਏ ਨਹੀਂ ਮਿਲਦੀ ਜਿਵੇਂ ਤੂੰ ਭਾਲਦਾ, ਫਿਰ ਇੱਕ ਹੀ ਮਿਲੂਗੀ।
ਨਾ ਨਾ ਪ੍ਰੀਤ, ਤੂੰ ਐਂ ਕਿਉਂ ਲੜਦੀ ਐ ਯਾਰ? ਦੇਖ, ਆਪਣੀ ਛੋਟੀ ਭੈਣ ਬਣਾ ਕੇ ਰੱਖ ਉਹਨੂੰ, ਉਹ ਹੁਣ ਆਪਣੀ ਹੈ ਬਸ।
ਅੱਛਾ, ਆਪਣੀ ਛੋਟੀ ਭੈਣ ਮੇਰੀ ਕੁਛ ਨਹੀਂ ਲੱਗਦੀ ਉਹ, ਤੇਰੀ ਹੈ ਜੋ ਕੁਛ ਵੀ ਹੈਗੀ ਆ, ਆਪਦੀ ਤੂੰ ਸਾਂਭ ਕੇ ਰੱਖ। ਆਇਆ ਵੱਡਾ ਭੈਣ ਵਾਲਾ।
ਨਾਲੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ।
ਹਾਂ।
ਜੇ ਤਾਂ ਉਹਨੂੰ ਰੱਖਣਾ ਹੈ, ਮੈਨੂੰ ਤਲਾਕ ਦੇ ਦੇ, ਜੇ ਮੈਨੂੰ ਰੱਖਣਾ ਹੈ, ਉਹਨੂੰ ਤਲਾਕ ਦੇ ਦੇ। ਆਪਾਂ ਨੂੰ ਵੀ ਨਹੀਂ ਫਿਰ ਬੰਦਿਆਂ ਦੀ ਕੋਈ ਘਾਟ ਘੂਟ ਹੈਗੀ, ਆਪਾਂ ਵੀ ਦੂਜਾ ਵਿਆਹ ਕਰਾਵਾਂਗੇ।
ਬਸ ਠੀਕ ਹੈ ਫਿਰ, ਹੈ ਅੱਜ ਤੋਂ ਬਾਅਦ ਤੈਨੂੰ ਤਲਾਕ ਦਿੱਤਾ, ਤੂੰ ਜਾ ਸਕਦੀ ਹੈ।
ਅੱਛਾ।
ਹਾਂ।
ਜਾ ਸਕਦੀ ਆ ਨਾ ਮੈਂ? ਆਏ ਨਹੀਂ ਜਾਂਦੀ, ਹਿੱਸਾ ਲੈ ਕੇ ਜਾਊਂ, ਅੱਧ ਦੀ ਮਾਲਕਣਾ ਅੱਧ ਦੀ ਮਾਲਕਣਾ, ਵੰਡ ਕੇ ਦੇ ਦੇ ਜ਼ਮੀਨ ਤੇ ਘਰ, ਵਗ ਜੂ ਮੈਂ, ਨਾਲੇ ਕਰੂੰ ਖਰਚੇ ਦਾ ਕੇਸ।
ਲੈ ਪ੍ਰੀਤੋ, ਤੂੰ ਤਾਂ ਗੁੱਸੇ ਕਰ ਗਈ, ਤੂੰ ਤਾਂ ਸੀਰੀਅਸ ਹੋ ਗਈ। ਉਹ ਮੈਂ ਤਾਂ ਮਜ਼ਾਕ ਕਰਦਾ ਸੀ।
ਅੱਛਾ, ਪਰ ਮੈਂ ਮਜ਼ਾਕ ਨਹੀਂ ਕਰਦੀ। ਜਾਂ ਆਪਦੀ ਭਣੋ ਲਵੇ ਹੁਣੇ, ਉਹਨੂੰ ਕਹਿ ਵੀ ਬੈਗ 'ਚ ਆਪਦਾ ਕੱਪੜਾ ਲੀੜਾ ਪਾ, ਬੋਰੀਆ ਬਿਸਤਰਾ ਚੱਕ, ਇੱਥੋਂ ਡੰਡੀ ਰਗੜ।
ਹੂੰ। ਹੁਣੇ ਭਜਾ ਦੇਣਾ।
ਹਾਂ ਹੁਣੇ।
ਫਿਰ ਤਾਂ ਖੁਸ਼ ਆ ਤੂੰ?
ਹਾਂ, ਫੇਰ ਬਹੁਤ ਖੁਸ਼ ਆ ਮੈਂ। ਭੱਜਣੀ ਚਾਹੀਦੀ ਹੈ, ਜੇ ਨਾ ਭੱਜੀ ਨਾ ਤੇਰੇ ਹਲਕ 'ਚ ਖੁਰਚਣਾ ਦੇ ਦੂੰ, ਹਿਸਾਬ ਲਾ ਲਈ, ਅੰਦਰਾਂ ਕੱਢ ਲਿਆਉਂ ਬਾਹਰ ਨੂੰ।
ਬਸ ਠੀਕ ਹੈ। ਉਹ ਖੁਰਚਣਾ ਥੱਲੇ ਰੱਖਿਆ ਕਰ।
ਹਾਂ।
ਮੈਂ ਜਾਣਾ, ਠੀਕ ਹੈ?
ਚਲ।
ਮੈਂ ਕਹਿ ਦੇਣਾ ਉਹਨੂੰ, ਹਾਂ, ਬਸ ਹੁਣੇ ਗਿਆ। ਲੈ ਲੈ ਹੁਣੇ ਦੇਖ, ਹੁਣੇ ਭਜਾਇਆ।
ਚੰਦਰਾ ਕਾਕ ਰੋਜ਼ ਜਾ ਸੁਣਦੀ ਨਹੀਂ ਹੈਗਾ ਕਿਸੇ ਦਾ, ਬੁੱਧੂ ਬਣਾਈ ਜਾਂਦਾ। ਚਲ ਮੈਨੂੰ ਕੀ ਹੈ, ਡੱਕਰ ਦਾ ਚੇ ਹੁਣ ਡੱਕਰ ਦੇ, ਮੈਂ ਕਿਸੇ ਤੋਂ ਕੀ ਲੈਣਾ।
ਦੇਖ ਲੈ, ਮੇਰੀ ਸੌਕਣ ਲੈ ਕੇ ਉਹਨੂੰ ਅੰਦਰ ਵੜ ਗਈ। ਕੋਈ ਗੱਲ ਨਹੀਂ, ਰੋਟੀ ਮੈਂ ਵੀ ਨਹੀਂ ਬਣਾਉਂਦੀ, ਮਰਨ ਦੇ ਭੁੱਖੇ। ਕੋਈ ਗੱਲ ਮੇਰੀ ਗੱਲ ਸੁਣਦਾ ਕਿ ਨਾ?
ਸੁਣ ਗਿਆ, ਸੁਣ ਗਿਆ, ਆ ਗਿਆ। ਆ ਆ ਗਿਆ।
ਛੇ ਦਿਨੇ ਆ ਜਾ ਕੇਰਾ।
ਹਾਂ ਹਾਂ, ਦੱਸ।
ਕੀ ਗੱਲ ਵੇ?
ਕੀ ਕਹਿੰਦੀ ਸੀ?
ਉਹਦੇ ਪਹਿਲੇ ਬੋਲਤੀ ਵਗ ਜਾਣਾ ਹੈ। ਮੈਂ ਤੈਨੂੰ ਕੈ ਹਾਕਾ ਮਾਰਤੇ, ਤੈਨੂੰ ਸੁਣਦਾ ਨਹੀਂ?
ਓਏ ਸੁਣਦਾ ਸਾਰਾ ਕੁਛ ਆ ਬਾਬਾ, ਉਹ ਵੱਡੀ ਆ, ਤੂੰ ਛੋਟੀ ਆ, ਉਹਦੀ ਪਹਿਲ ਹੁੰਦੀ ਆ।
ਲੈ ਦੱਸ, ਉਹਦੀ ਪਹਿਲ ਕਹਿੰਦਾ ਪਹਿਲੀ ਹੋਣੀ ਚਾਹੀਦੀ ਹੈ। ਵੇ ਫਿਰ ਮੈਨੂੰ ਕਿਉਂ ਲੈ ਕੇ ਆਇਆ ਸੀ? ਮੇਰੇ ਨਾਲ ਕੰਨ ਖੋਲ ਕੇ ਗੱਲ ਸੁਣ ਲੈ, ਜੇ ਉਹਦੇ ਕਮਰੇ ਚ ਅੱਜ ਤੋਂ ਬਾਅਦ ਵੜ ਗਿਆ ਨਾ, ਹਿਸਾਬ ਲਾ ਲਈ ਤੇਰੇ ਨਾਲ ਬੰਦੀ ਕੀ ਹੈ ਫਿਰ।
ਆਏ ਆਏ
ਬੋਲ।
ਆਏ ਆਏ ਆਏ, ਬੋਲਾਂ ਕਿਵੇਂ, ਪਹਿਲਾਂ ਬਾਂਹ ਤਾਂ ਛੱਡ ਦੇ ਚਰਨੋਂ, ਬੜਾ ਦਰਦ ਹੋ ਜਾਂਦਾ।
ਬੋਲ।
ਹਾਏ।
ਕੀ ਕਹਿੰਦੀ ਸੀ ਉਹ ਤੈਨੂੰ? ਕਹਿੰਦੀ ਕੀ ਸੀ?
ਉਹ ਤਾਂ ਕੁਛ ਨਹੀਂ ਕਹਿੰਦੀ ਸੀ, ਉਹ ਤਾਂ ਬਸ ਦੂਜੀਆਂ ਗੱਲਾਂ ਕਰਦੀ ਸੀ। ਹਾਂ।
ਮੈਂ ਮਰ ਜਾ, ਕਿਹੜੀਆਂ ਦੂਜੀਆਂ ਗੱਲਾਂ ਵੇ?
ਓਏ ਉਹ ਨਹੀਂ ਜਿਹੜੇ ਤੂੰ ਸਮਝੀ ਜਾਂਦੀ ਆ, ਉਹ ਤਾਂ ਐ ਕਹਿੰਦੀ ਸੀ, ਉਹ ਤਾਂ ਪੇਕੇ ਦੀਆਂ ਗੱਲਾਂ ਕਰਦੀ ਸੀ ਆਪਦੀ ਦੀਆਂ, ਵੀ ਆਪਾਂ ਪੇਕੀ ਕਦੋਂ ਜਾਣਾ ਮੇਰੇ। ਮਾਂ ਵੀ ਹਜੇ ਨਹੀਂ ਮੈਂ ਜਾਂਦਾ, ਜਿੰਨਾ ਟਾਈਮ ਚਰਨੋਂ ਨਹੀਂ ਕਹਿੰਦੀ ਉਹਨਾਂ ਟਾਈਮ ਮੈਂ ਕਿਤੇ ਨਹੀਂ ਜਾਂਦਾ।
ਮਿੱਠੀਆਂ ਨਾ ਮਾਰ, ਮੈਨੂੰ ਸਭ ਪਤਾ ਹੈ ਵੀ ਕੀ ਗੱਲਾਂ ਕੀਤੀਆਂ। ਕੀ ਗੱਲ, ਤੈਨੂੰ ਐਂ ਲੱਗਦਾ ਵੀ ਚਰਨ ਨੂੰ ਕਿਹੜਾ ਪਤਾ ਲੱਗਦਾ? ਮੈਨੂੰ ਐ ਦੱਸ, ਆ ਤਲਾਕ ਤਲਾਕ ਜੇ ਕੀ ਕਹਿੰਦੀ ਸੀ?
ਹਾਂ ਹਾਂ।
ਮੈਂ ਸਭ ਸੁਣ ਲਿਆ।
ਓਏ ਉਹ ਤਾਂ ਐ ਕਹਿੰਦੀ ਸੀ, ਕਹਿੰਦੀ ਇਹਨੂੰ ਤਲਾਕ ਦੇ ਤੇ ਫਾਹ ਵੱਢ ਪਰਾਂ।
ਮੈਨੂੰ ਤਲਾਕ ਦੇਵੇਂਗਾ?
ਹਾਂ।
ਨਾ ਮੈਨੂੰ ਕਿਵੇਂ ਤਲਾਕ ਦੇ ਦੇਂਗਾ?
ਓਏ ਨਹੀਂ, ਓਏ ਤੈਨੂੰ ਨਹੀਂ, ਤੈਨੂੰ ਨਹੀਂ, ਉਹ ਤਾਂ ਆਪਦੇ ਆਪ ਨੂੰ ਕਹੀ ਸੀ, ਕਹਿੰਦੀ ਮੈਨੂੰ ਤਲਾਕ ਦੇ, ਫਾਹ ਵੱਢ ਪਰਾਂ। ਮੈਂ ਬਸ ਠੀਕ ਹੈ ਫਿਰ ਦੇ ਦੇ।
ਦੇ ਦੇ ਫਿਰ।
ਮੈਂ ਕਹਿਤਾ ਵੀ ਤਲਾਕ ਤਲਾਕ ਤਲਾਕ, ਤੂੰ ਜਾ।
ਸੱਚੀ ਕਹਿੰਦੀ ਸੀ ਤਲਾਕ ਦੇ ਦੇ?
ਤੇਰੇ ਸਿਰ ਦੀ ਸਹੁੰ, ਜਮੇ ਨਹੀਂ ਝੂਠ ਬੋਲਦਾ, ਸੱਚੀ ਕਹਿ ਰਿਹਾ।
ਜੇ ਮੇਰੀ ਸਹੁੰ ਝੂਠੀ ਨਿਕਲ ਗਈ, ਫੇਰ ਦੇਖੀ ਤੇਰਾ ਕੀ ਹਸ਼ਰ ਕਰਨੀ ਹੈ ਮੈਂ।
ਨਾ ਨਾ ਨਾ, ਝੂਠੀ ਕਿਵੇਂ ਹੋਊ? ਮੈਂ ਸਹੁੰ ਖਾਂਦਾ ਹੀ ਸੱਚੀ ਆ, ਝੂਠੀ ਮੈਂ ਖਾਧੀ ਨਹੀਂ ਕਦੇ।
ਕੋਈ ਗੱਲ ਨਹੀਂ, ਜੇ ਤੇਰੀ ਸਹੁੰ ਝੂਠੀ ਹੋਈ ਨਾ, ਆ ਜਿਹੜਾ ਕਰਵਾ ਚੌਥ ਦਾ ਵਰਤ ਰੱਖਦੀ ਆ, ਉਹਦੇ ਵਰਤ ਰੱਖ ਕੇ ਨਾ ਵਿਚਾਲੇ ਤੋੜੂ, ਫੇਰ ਪਤਾ ਲੱਗੂ ਤੇ ਤੇਰੀ ਟੰਗ ਬਾਹ ਟੁੱਟੀ।
ਨਾ ਨਾ ਚਰਨੋ, ਕਰੂਏ ਦਾ ਵਰਤ ਕਦੇ ਨਹੀਂ ਤੋੜਨਾ ਚਾਹੀਦਾ, ਪਾਪ ਲੱਗਦਾਗਾ, ਨਹੀਂ ਤੋੜਨਾ ਚਾਹੀਦਾ। ਕਰੂਏ ਦਾ ਵਰਤ ਰੱਖਣਾ ਚਾਹੀਦਾ। ਦੇਖ ਮੇਰੀ ਗੱਲ ਸੁਣ ਚਰਨੋ, ਤੂੰ ਤਾਂ ਬਹੁਤ ਸਿਆਣੀ ਐ, ਉਹ ਕਮਲੀ ਹੈਗੀ, ਉਹ ਤਾਂ ਐਂ ਭਕਾਈ ਮਰੀ ਜਾਂਦੀ ਹੈ। ਮੈਂ ਤਾਂ ਤੇਰੀ ਸਿਫਤ ਕਰਦਾ ਨਾ ਉਹਦੇ ਕੋਲੇ, ਬਸ ਉਹ ਮੱਚ ਜਾਂਦੀ ਹੈ। ਇੱਕ ਗੱਲ ਹੋਰ ਚਰਨੋ, ਤੂੰ ਤਾਂ ਸੋਹਣੀ ਸੁਨੱਖੀ ਬਹੁਤ ਆ, ਨਾਲੇ ਤੂੰ ਪੜ੍ਹੀ ਲਿਖੀ ਆ। ਯਾਰ ਉਹ ਕਿੱਥੇ, ਉਹ ਤਾਂ ਤੇਰੇ ਪੈਰ ਦੀ ਜੁੱਤੀ ਵੀ ਨਹੀਂ। ਜਿੰਨੀ ਸੋਹਣੀ ਤੂੰ ਆ ਨਾ, ਉਹ ਮੈਨੂੰ ਜਮੀ ਨਹੀਂ ਵਧੀਆ ਲੱਗਦੀ ਹੈਗੀ। ਤੂੰ ਬਸ ਗੁੱਸਾ ਨਾ ਕਰਿਆ ਕਰ ਮੇਰੀ ਗੱਲ ਦਾ, ਮੈਂ ਤਾਂ ਤੇਰੀ ਸਿਫਤਾਂ ਕਰਦਾ ਹੈ, ਉਹਨੂੰ ਤਾਂ ਮੈਂ ਕੀ ਸਮਝਦਾ ਯਾਰ, ਕੁਛ ਵੀ ਨਹੀਂ ਸਮਝਦਾ। ਤੂੰ ਟੈਨਸ਼ਨ ਨਾ ਲੈ ਕਰ।
ਸੱਚੀ ਜੀ ਮੈਂ ਉਹ ਤੋਂ ਵੀ ਸੋਹਣੀ ਆ?
ਮੁੱਚੀ ਜੀ ਆ ਮੇਰਾ ਮਤਲਬ ਸੱਚੀ ਤੂੰ ਬੜੀ ਸੋਹਣੀ ਚਰਨੋ, ਮੇਰਾ ਤਾਂ ਜੀ ਕਰਦਾ ਤੇਰੀ ਤਾਰੀਫ ਕਰੀ ਜਾਵਾਂ ਕਰੀ ਜਾਵਾਂ।
ਹਾਏ
ਇੱਕ ਗੱਲ ਹੋਰ, ਮੈਂ ਤੈਨੂੰ ਸੂਟ ਵੀ ਦਵਾ ਕੇ ਲਿਆਉਂਗਾ ਸੱਚੀ, ਪਰ ਉਹਨੂੰ ਦੱਸੀ ਨਾ।
ਹਾਏ ਸੱਚੀ? ਠੀਕ ਹੈ, ਮੈਂ ਨਹੀਂ ਦੱਸਦੀ ਹੈਗੀ।
ਤੂੰ ਤਾਂ ਮੇਰੇ ਨਾਲ ਊਂ ਹੀ ਲੜਨ ਲੱਗ ਜਾਂਦੀ ਹੈ ਕਮਲੀਏ।
ਹਾਏ ਜੀ ਤੁਸੀਂ ਕਿੰਨੇ ਚੰਗੇ ਹੋ।
ਮੈਂ ਤਾਂ ਬਾਹਲਾ ਚੰਗਾ ਚਰਨੋ, ਚੰਗੀ ਤਾਂ ਚਰਨੋ ਤੂੰ ਵੀ ਬਾਹਲੀ ਆ, ਤੂੰ ਬਸ ਲੜਿਆ ਨਾ ਕਰ ਮੇਰੇ ਨਾਲ।
ਉਹ ਦੇਖ ਲੈ ਜਾ ਵੱਡੀ, ਉਹ ਆਪਣੇ ਚ ਫਿੱਕ ਪਵਾਉਂਦੀ ਆ।
ਓਏ ਉਹਨੂੰ ਛੱਡ ਪਰਾਂ, ਉਹਦੀ ਗੱਲ ਫੇਰ ਛੇੜਦੀ।
ਤੂੰ ਉਹਨੂੰ ਕੱਢ ਦੇਣਾ ਘਰੋਂ ਪਰੇ, ਕੱਢਦਾ ਕਿਉਂ ਨਹੀਂ?
ਉਹ ਮੈਂ ਤਾਂ ਕੋਸ਼ਿਸ਼ ਕਰਨ ਲੱਗਿਆ, ਤਾਂ ਹੀ ਤਾਂ ਤੈਨੂੰ ਲੈ ਕੇ ਆਇਆ ਕਮਲੀ, ਉਹਨੂੰ ਕੱਢਣ ਲੱਗਿਆ ਬਸ। ਦੇਖੀ ਚੱਲ ਤੂੰ ਦੋ ਚਾਰ ਦਿਨਾਂ ਚ ਬਾਹਰ,
ਬਸ ਠੀਕ ਹੈ ਜੀ। ਹਾਏ ਕਿੰਨੇ ਚੰਗੇ ਹੋ। ਕਿਹੜੇ ਰੰਗ ਦਾ ਸੂਟ ਦਵਾ ਕੇ ਲੈ ਕੇ ਆਉਂਗੇ ਫਿਰ?
ਜਿਹੜਾ ਤੂੰ ਕਹੇਂਗੀ ਉਹੀ ਦਵਾ ਦੂੰ।
ਕਿਹੜੇ ਰੰਗ ਦਾ ਸੋਹਣਾ ਲੱਗੂਗਾ ਮੇਰੇ?
ਤੇਰੇ ਤਾਂ ਜਿਹੜਾ ਮਰਜ਼ੀ ਪਾ ਲਾ, ਉਹੀ ਘੈਂਟ ਲੱਗੂਗਾ।
ਹਾਏ
ਚਰਨੋ ਇੱਕ ਅੱਜ ਕੱਲ੍ਹ ਨਵਾਂ ਜਿਹਾ ਚੱਲਿਆ ਗਾ ਰੰਗ ਬਰੰਗਾ ਜਿਹਾ, ਪਾ ਕੇ ਤੂੰ ਜਮੀ ਤਿਤਲੀਆਂ ਵਰਗੀ ਲੱਗੇਗੀ।
ਹਾਏ ਚਲ ਐਂ ਕਰੋ, ਤੁਸੀਂ ਉਹਦੇ ਕਮਰੇ 'ਚ ਨਹੀਂ ਜਾਣਾ, ਤੁਸੀਂ ਨਾ ਉਹ ਉੱਥੇ ਸਾਹਮਣੇ ਬੈਠ ਜਾਓ, ਮੈਂ ਤੁਹਾਡੇ ਵਾਸਤੇ ਗਰਮ ਗਰਮ ਰੋਟੀ ਲੈ ਕੇ ਆਉਣੀ ਹੈ।
ਐਂ ਜਿਵੇਂ ਤਿਤਲੀ ਉੱਡਦੀ ਨੇ ਐਂ ਲੱਗੇਗੀ। ਪੱਕਾ?
ਪੱਕਾ?
ਸੱਚੀ?
ਮੁੱਚੀ।
ਆ ਜਾ ਫਿਰ, ਆ ਜਾ।
ਜਾਓ ਤੁਸੀਂ, ਆ ਗਈ। ਹਾਏ ਹਾਏ ਕਿੰਨੇ ਚੰਗੇ, ਸਦਕੇ ਜਾਵਾਂ।
ਜਿੱਤਿਆ ਆ ਵਿਆਹ ਕਰਵਾ ਕੇ ਤਾਂ ਪੰਗੇ ਹੀ ਲੈ ਲਿਆ। ਇੱਕ ਵਿਆਹ ਠੀਕ ਸੀ, ਆ ਦੂਜਾ ਵਿਆਹ ਤਾਂ ਐਵੇਂ ਕਰਵਾਇਆ। ਕਰਵਾਇਆ ਤਾਂ ਯਾਰ ਬੱਚੇ ਵਾਸਤੇ ਸੀ ਵੀ ਚੱਲ ਉਹਦੇ ਕੋਲ ਤਾਂ ਕੁਛ ਹੋਇਆ ਨਹੀਂ, ਆ ਛੋਟੀ ਵਾਲੇ ਕੋਲੇ ਹੋ ਜਾਊਗਾ। ਕਸੂਤਾ ਫਸ ਗਿਆ ਯਾਰ। ਉਹ ਕਹਿੰਦੀ ਹੈ ਮੇਰੇ ਨਾਲ ਪੈ, ਉਹ ਕਹਿੰਦੀ ਮੇਰੇ ਕਮਰੇ 'ਚ ਪੈ। ਹੁਣ ਇੱਕ ਬੰਦਾ ਦੱਸ ਕਿੱਧਰ ਕਿੱਧਰ ਪਵੇ, ਅੱਧਾ ਉੱਧਰ ਪਵੇ ਕਿ ਅੱਧਾ ਉੱਧਰ ਪਵੇ।
ਜੀਤਿਆ,
ਹਾਂ ਵੀ ਬੋਦੇ, ਕੀ ਹਾਲ ਆ?
ਕਿਵੇਂ ਮੂੰਹ ਲਮਕਾਈ ਬੈਠਾ? ਤੇਰੀਆਂ ਤਾਂ ਪਤੰਦਰਾ ਪੰਜੇ ਘਿਓ ਚ ਨੇ, ਦੋ ਦੋ ਰੰਨਾਂ ਨੇ ਤੇਰੇ ਕੋਲੇ, ਫੇਰ ਵੀ ਮੂੰਹ ਲਮਕਾ ਕੇ ਬੈਠਾ। ਮੇਰੇ ਕੋਲੇ ਇੱਕੋ ਹੀ ਹੁੰਦੀ, ਪਤੰਦਰਾ ਭੰਗੜੇ ਪਾਉਂਦਾ ਫਿਰਦਾ ਮੈਂ ਭੰਗੜੇ।
ਉਹ ਐਵੇਂ ਲੱਗਦਾ ਬੋਧਿਆ, ਉਹ ਕਹਿੰਦੇ ਨਹੀਂ ਵੀ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਹੁੰਦਾ, ਵੱਡਾ ਬੁੱਢਾ ਕੁਛ ਨਹੀਂ ਹੁੰਦਾ, ਹੁੰਦਾ ਤਾਂ ਉੱਡਾ ਹੀ ਆ। ਨਾਲੇ ਰਹੀ ਗੱਲ ਛੋਟੇ ਵੀਰੇ, ਕਰਮਾਂ ਦੀਆਂ ਗੱਲਾਂ ਨੇਗੀਆਂ, ਤੇਰੇ ਕਰਮਾਂ 'ਚ ਨਹੀਂ ਹੈਗੀ ਤਾਂ ਨਾ ਸਹੀ, ਮੇਰੇ ਕਰਮਾਂ 'ਚ ਦੋ ਸੀ, ਮੈਨੂੰ ਦੋ ਮਿਲ ਗਈਆਂ।
ਉਹ ਜੀਤਿਆ, ਤੇਰਾ ਵਾਲਾ ਲੱਡੂ ਤਾਂ ਬਾਹਲਾ ਵੱਡਾ ਹੈ। ਰਹੀ ਗੱਲ ਕਰਮਾਂ ਦੀ, ਮੈਂ ਤਾਂ ਐਂ ਕਹਿਣਾ ਵੀ ਰੱਬਾ ਆ ਬੋਦੇ ਵਾਰੀ ਤੇਰੀ ਸਿਆਹੀ ਮੁੱਕ ਗਈ ਤੀ। ਜਿੱਤਿਆ, ਮੈਂ ਤਾਂ ਐਂ ਕਹਿਣਾ, ਆ ਜਿਹੜੀ ਛੋਟੀ ਐ ਇਹ ਤਾਂ ਬਸ ਚੰਨ ਦਾ ਟੁਕੜਾ ਹੈ।
ਉਹ ਮੇਰਾ ਸਾਲਕੜਾ, ਮੇਰਾ ਜਨਾਨੀ ਮੇਰੀ ਆ, ਸਿਫਤਾਂ ਤੂੰ ਕਰੀ ਜਾਂਦਾ।
ਗੱਲ ਸੋਹਣੇ ਦੀ ਕਰਦਾ, ਸੋਹਣੇ ਦੀ ਸਿਫਤ ਕਰੀ ਜਾਂਦੀ ਐ।
ਉਹ ਤਾਂ ਫਿਰ ਹੈਗੀ ਆ, ਸਿਫਤ ਕਰਨ ਦੀ ਕੀ ਲੋੜ ਹੈਗੀ ਆ।
ਹਾਂ ਹੈਗੀ ਆ। ਤੇ ਜਿੱਤਿਆ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਇਹਨੂੰ ਪੁੱਛ ਲੈ, ਇਹਦੇ ਪਿੰਡ ਕੋਈ ਇਹੋ ਜਿਹਾ ਚੰਨ ਦਾ ਟੁਕੜਾ ਹੋਰ ਹੋਵੇ ਮੇਰੇ ਵਾਸਤੇ।
ਹਾਂ। ਹੈਗੀਆਂ ਤਾਂ ਬਹੁਤ ਨੇ।
ਹੈ?
ਹਾਂ, ਪਰ ਹਾਲੇ ਕੋਈ ਰੰਡੀ ਰੁੰਡੀ ਨਹੀਂ ਹੋਈ।
ਅੱਛਾ,
ਜਿੱਦੇ ਕੋਈ ਹੋਗੀ ਫਿਰ ਕਰਵਾ ਦੂੰ ਤੇਰਾ।
ਚਾਹੇ ਰੰਡੀਓ ਹੋਵੇ, ਚਾਹੇ ਛੱਡੀ ਹੋਈ ਹੋਵੇ, ਚਾਹੇ ਘਰੋਂ ਭੱਜੀ ਹੋਈ ਹੋਵੇ, ਹੋਵੇ ਪਰ ਤੇਰੇ ਵਾਲੇ ਨਾਲ ਦਾ ਚੰਨ
ਮੈਂ ਕਿਹਾ ਜਮਾ ਸੇਮ ਟੂ ਸੇਮ ਲਿਆ ਕੇ ਦਊਂਗਾ। ਬਸ ਖੜ ਜਾ, ਇੱਕ ਦੇ ਘਰ ਵਾਲਾ ਕਹਿੰਦੇ ਬਿਮਾਰ ਜਿਹਾ ਰਹਿੰਦਾ ਗਾ, ਫੁੜਕ ਜਾਣ ਦੇ, ਉਸ ਤੋਂ ਬਾਅਦ ਤੇਰਾ ਨੰਬਰ ਪੱਕਾ।
ਹੈ। ਓਏ ਰੱਬਾ, ਛੇਤੀ ਚੱਕ ਲਾ ਜਿਹੜਾ ਬਿਮਾਰ ਹੈ। ਮੈਨੂੰ ਲੱਗਦਾ ਰੱਬਾ ਤੇਰੇ ਪਿੰਡ 'ਚ ਥੋੜੀ ਜਿਹੀ ਸਿਆਹੀ ਹੈਗੀ ਆ, ਹੈਗੀ ਆ ਜਿੱਤਿਆ, ਹੈਗੀ ਆ।
ਉਹ ਜੇ ਰੱਬ ਦੇ ਪੈਨ ਚ ਸ਼ਾਹੀ ਮੁੱਕ ਵੀ ਗਈ ਨਾ, ਆਪਾਂ ਰੱਬ ਨੂੰ ਦਬਾਤ ਲੈ ਕੇ ਦੇ ਦਾਂਗੇ, ਪਰ ਤੇਰੇ ਵਾਲਾ ਤੋਪਾ ਜ਼ਰੂਰ ਭਰਾਵਾਂਗੇ।
ਫੇਰ ਤਾਂ ਬਾਈ ਤੇਰਾ ਬਹੁਤ ਧੰਨਵਾਦ ਜੀਤਿਆ, ਜੇ ਕਿਤੇ ਮੇਰਾ ਵੀ ਤੋਪਾ ਭਰਾ ਦੇ। ਤੇ ਮੈਂ ਤਾਂ ਐਂ ਕਹਿਣਾ ਤੈਨੂੰ, ਦੇਖ ਤੂੰ ਤਾਂ ਪਤੰਦਰਾ ਖੁਸ਼ ਰਹਿਣਾ ਹੋਵੇਂਗਾ।
ਓਏ ਕਾਹਨੂੰ ਰਹਿਣਾ ਖੁਸ਼ ਯਾਰ, ਉਹ ਕਹਿੰਦੇ ਆ ਨਾ ਬਸ ਵੀ ਤਾਂ ਢਕੇ ਢੋਲ ਨੇ, ਜਿਹਦੇ ਨਾਲ ਵਾਪਰਦੀ ਆ ਉਹਨੂੰ ਪਤਾ ਹੁੰਦਾ। ਇਹ ਤਾਂ ਯਾਰ ਮੇਰਾ ਰੱਬ ਜਾਣਦਾ ਜਾਂ ਮੈਂ ਜਾਣਦਾ ਵੀ ਮੈਂ ਕਿੰਨਾ ਕੁ ਖੁਸ਼ ਆ, ਕਿੰਨਾ ਕੁ ਦੁਖੀ ਆ।
ਜੀਤਿਆ, ਇਹ ਤਾਂ ਤੂੰ ਪਤੰਦਰਾ ਮੈਨੂੰ ਮਖੌਲ ਕਰਦਾ, ਦੁਖੀ ਜੀ ਤਾਂ ਮੇਰੇ ਵਰਗੇ ਨੇ। ਗੱਲ ਸੁਣ ਲੈ ਓਏ, ਦੋ ਰੰਨਾਂ ਨੇ ਤੇਰੇ ਕੋਲੇ ਹੈ, ਦੇਖ ਲੈ, ਤੇਰੇ ਵਾਸਤੇ ਇੱਕ ਤਾਂ ਬਿਸਤਰਾ ਵਸਾਉਂਦੀ ਹੋਊ ਹੈ, ਦੂਜੀ ਪਾਣੀ ਤੇ ਗਰਮ ਕਰਦੀ ਹੋਊਗੀ, ਫਿਰ ਦੂਜੀ ਕਹਿੰਦੀ ਹੋਊ, ਮੈਂ ਜੀ ਤੁਹਾਡੇ ਵਾਸਤੇ ਪਰੌਂਠੇ ਲਾ ਕੇ ਲਿਆਉਣੀ ਆ, ਫਿਰ ਉਹ ਕਹਿੰਦੀ ਹੋਊ, ਨਾ ਨਾ ਪਰੌਂਠੇ ਨਹੀਂ ਜੀ, ਮੈਂ ਤੁਹਾਡੇ ਵਾਸਤੇ ਕੌਫੀ ਬਣਾਉਣੀ ਆ।
ਹੂੰ।
ਪਤੰਦਰਾ ਤੇਰੀਆਂ ਤਾਂ ਦਸੇ ਘਿਓ ਚ ਨੇ ਓਏ ਜੀਤਿਆ।
ਓਏ ਦਸੇ ਘਿਓ ਚ ਕਾਹਨੂੰ, ਮੇਰੀ ਤਾਂ ਇੱਕ ਵੀ ਘਿਓ ਚ ਨਹੀਂ। ਸੁਣ ਲਾ ਗੱਲ, ਜਿਵੇਂ ਤੂੰ ਸੋਚਦਾ ਇਹ ਜਿਹਾ ਕੁਛ ਨਹੀਂ, ਇਹ ਤਾਂ ਬਲਕਿ ਦੇ ਉਲਟ। ਵੱਡੀ ਦਾ ਕਹਿੰਦੀ ਆ ਛੋਟੀ ਆ ਗਈ ਉਹਨੂੰ ਕਹੇ ਪਰੌਂਠੇ ਪਕਾਊ, ਛੋਟੀ ਕਹਿੰਦੀ ਵੱਡੀ ਨੂੰ ਕਹੇ ਬਿਸਤਰਾ ਵਿਛਾਊ, ਵੱਡੀ ਕਹਿੰਦੀ ਆ ਛੋਟੀ ਨੂੰ ਕਹੇ ਪਾਣੀ ਗਰਮ ਕਰੂ, ਛੋਟੀ ਕਹਿੰਦੀ ਆ ਤੂੰ ਉਧਰ ਖਾ ਲਾ। ਉਹ ਮੈਂ ਤਾਂ ਭਰਾਵਾ ਨਾ ਘਰ ਦਾ ਨਾ ਘਾਟ ਦਾ, ਮੈਂ ਤਾਂ ਵਿਚਾਲੇ ਫਸਿਆ ਬੈਠਾ।
ਜੀਤਿਆ, ਫਿਰ ਤੂੰ ਐਂ ਕਰ, ਨਿੱਕਾ ਮੂੰਹ ਕਹਿੰਦੇ ਹੁੰਦੇ ਨੇ ਵੱਡੀ ਬਾਤ, ਇੱਕ ਮੈਨੂੰ ਸਮਾ ਦੇਗਾ।
ਹੂੰ। ਉਹ ਮੇਰਾ ਸਾਲਕੜਿਆ, ਮੇਰਾ ਸਾਲਕੜਿਆ ਹੈ, ਕੀ ਕਰਦਾ ਮੈਂ, ਕੀ ਭੌਂਕਦਾ?
ਨਾ ਮੈਂ ਦੁੱਖ ਦੀ ਗੱਲ ਕਰਦਾ, ਚੱਲ ਉਧਰ ਹੀ ਦੇਖ ਲੂਗੀ ਉਹ। ਪਰ
ਆਹੋ ਦੇਖ ਲੂ, ਮੈਂ ਸਾਲੇ ਦੇ ਮਾਰ ਮਾਰ ਬੱਖੀ ਪੀੜ ਪਾ ਦੂੰ।
ਨਹੀਂ, ਪਰ ਚੰਨ ਤੇਰਾ ਬਹੁਤ ਵਧੀਆ। ਉਹੀ ਜੀ ਚੰਨ ਜੇ ਕਿਤੇ ਸਾਡੇ ਘਰੇ ਚੜ੍ਹ ਜੇ ਜਿੱਤਿਆ, ਮੈਂ ਵੀ ਤੇਰੇ ਵਾਂਗੂ ਨਾ ਖੁਸ਼ ਰਹਾਂ।
ਬਸ ਆਹ 2-4 ਮਹੀਨੇ ਦੀ ਗੱਲ ਆ, ਤੈਨੂੰ ਦੱਸਿਆ ਫੁੜਕਣ ਵਾਲੀ ਆ, ਚਾੜ ਦਾਂਗੇ ਚੰਨ, ਫਿਰ ਤੈਨੂੰ ਪੁੱਛਾਂਗੇ ਪੁੱਤ ਵੀ ਹੁਣ ਤੂੰ ਦੱਸ ਵੀ ਤੂੰ ਖੁਸ਼ ਆ ਜਾਂ ਦੁਖੀ ਆ।
ਉਹ ਤਾਂ ਆਏ ਤੇ ਪਤਾ ਲੱਗੂ। ਪਰ ਜੀਤਿਆ, ਮੈਂ ਆਏ ਕਹਿੰਦਾ ਸੀਗਾ ਵੀ ਜੇ ਮੈਂ ਸਿੱਧੇ ਡਾਇਰੈਕਟ ਚੰਨ ਨਾਲ ਹੀ ਗੱਲ ਕਰ ਲੈ ਵੀ ਕਿਤੋਂ ਕਰਾ ਦੇ।
ਹਾਂ। ਖੜ ਮੇਰਾ ਸਾਲਾ, ਤੈਨੂੰ ਮੈਂ ਕਰਾਉਣਾ ਗੱਲ ਸਿੱਧੀ ਹੈ।
ਓਏ, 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 ਨਹੀਂ ਜੀਤਿਆ, ਮੈਂ ਤਾਂ ਐ ਕਹਿੰਦੀ ਸੀਗਾ ਜਿਵੇਂ ਕਹਿੰਦੇ ਨੇ ਉਹਦੇ ਵਿੱਚ ਵਿਚੋਲਾ ਵਿੱਚ ਓਲਾ, ਮੈਂ ਉਹ ਗੱਲ ਕਰਦੀ, ਸਿੱਧੀ ਉਹ ਗੱਲ ਕਰ।
ਜਾ ਦਫਾ ਇੱਥੋਂ। ਓਏ ਤੂੰ ਤਾਂ ਮੇਰਾ ਸਾਲਾ ਤੀਵੀਂ ਦੇ ਮੱਥੇ ਲੱਗਿਆ ਮਾੜਾ।
ਹੈਂ।
ਤੂੰ ਐਡਾ ਕਲਹਿਣਾ ਬੰਦਾ, ਐਡਾ ਕਲਹਿਣਾ ਬੰਦਾ, ਜੇ ਤੇਰਾ ਮੂੰਹ ਦੇਖ ਲਿਆ ਸਵੇਰੇ ਮੇਰਾ ਖਿਆਲ ਪਾਣੀ ਨਾ ਨਸੀਬ ਹੋਵੇ।
ਚੱਲ ਚੱਲ ਫਿਰ ਕਰੀਂ ਗੱਲ ਜੀਤਿਆ।
ਆਹੋ, ਤੂੰ ਜਾ ਇੱਥੋਂ ਦਫਾ ਹੋ।
ਹਾਂ, ਕਰੀਂ ਗੱਲ।
ਕਰ ਲੂੰਗਾ, ਜਾ ਭੱਗ ਜਾ।
ਹਾਂ।
ਕਰਾ ਦੇ ਚੰਨ ਨਾਲ ਗੱਲ। ਉਹ ਸਾਲਾ ਚੰਨ ਤਾਂ ਮੇਰੇ ਨਾਲ ਨਹੀਂ ਚੰਗੀ ਤਰ੍ਹਾਂ ਗੱਲ ਕਰਦਾ, ਇਹਦੀ ਗੱਲ ਕਰਾ ਦੇ। ਇਹ ਤਾਂ ਭਰਾਵਾ ਜਿਹਦੇ ਨਾਲ ਬੀਤਦੀ ਹੈ ਨਾ ਉਹਨੂੰ ਪਤਾ ਹੁੰਦਾ, ਦੂਜਿਆਂ ਦੇ ਭਾਅ ਤਾਂ ਨਜ਼ਾਰੇ ਨੇ ਨਜ਼ਾਰੇ।
ਕੀ ਕਰੀ ਜਾਨੀ
ਦੇਖ ਲਾ, ਚਾਹ ਬਣਾਉਣੀ ਆ।
ਐ? ਇੰਨੀ ਕੁ ਚਾਹ?
ਕੀ ਗੱਲ?
ਇਹ ਤਾਂ ਇੱਕ ਕੱਪ ਚਾਹ ਦਾ ਹੈ।
ਫਿਰ ਮੈਂ ਆਪਦੇ ਵਾਸਤੇ ਬਣਾਉਣੀ ਆ, ਇੱਕ ਕੱਪ ਹੀ ਪੀਉਂਗੀ, ਹੋਰ ਕੀ ਮੈਂ ਦੋ ਕੱਪ ਪੀਉਂਗੀ ਕਿ ਕੌਲੇ ਭਰ ਭਰ ਪੀਊਂ ਤੇਰੇ ਵਾਂਗੂ?
ਜਿਹੜੇ ਦੂਜੇ ਘਰ ਦੇ ਮੈਂਬਰ ਨੇ ਉਹ ਕਿੱਥੇ ਜਾਣਗੇ ਚਾਹ ਪੀਣ ਵਾਸਤੇ?
ਕੀ ਗੱਲ, ਠੇਕਾ ਲਿਆ ਹੋਇਆ? ਹੱਥ ਹੈਗੇ ਨੇ, ਬਣਾ ਲੈਣਗੇ ਜਿਹਨੇ ਪੀਣੀ ਹੈ। ਮੈਂ ਤਾਂ ਆਪਦੀ ਹੁਣ ਪੀਣੀ ਹੈ ਬਣਾ ਕੇ ਚਾਹ।
ਠੇਕਾ ਤਾਂ ਨਹੀਂ ਲਿਆ ਹੈਗਾ, ਐਨਾ ਤੈਨੂੰ ਵੀ ਪਤਾ ਇੱਕ ਮੈਂਸ ਦੁੱਧ ਦਿੰਦੀ ਐ, ਕਿੰਨਾ ਕੁ ਦੁੱਧ ਹੈ ਘਰੇ। ਜੇ ਤੈਂ ਚਾਹ ਬਣਾ ਲਈ ਫਿਰ ਮਗਰਲੇ ਕਿੱਥੇ ਜਾਣਗੇ?
ਲੈ ਦੱਸ, ਬਣਾ ਕੇ ਪੀ ਲਓ, ਦੁੱਧ ਤੁਹਾਡੇ ਸਾਹਮਣੇ ਪਿਆ, ਖੰਡ ਮਿੱਠਾ ਉਰੇ ਪਿਆ ਗਾ, ਚਾਹ ਪੱਤੀ। ਮੈਂ ਤਾਂ ਬਣਾ ਕੇ ਆਪਦੀ ਕਰੜੀ ਚਾਹ ਪੀਣੀ ਹੈ, ਮੈਂ ਕਿਹੜਾ ਕਿਸੇ ਤੋਂ ਕੁਛ ਲੈਣਾ ਜਾਂ ਕਿਸੇ ਨੂੰ ਕੁਛ।
ਤੂੰ ਤਾਂ ਕਾਡੀ ਜੀ ਬਣਾ ਕੇ ਪੀ ਲੇਂਗੀ ਤੇ ਬਾਕੀ ਕਾਡੀ ਪੀਣ ਵਾਲੇ ਕਿੱਥੇ ਜਾਣਗੇ? ਕਿੱਥੇ ਹੁਣ ਜਿੱਥੇ ਇੱਕ ਕੱਪ ਪਾਣੀ ਦਾ ਪਾਇਆ ਡੇਢ ਕੱਪ ਪਾ ਲੈਂਦੀ, ਸਾਰੇ ਚਾਹ ਪੀ ਲੈਂਦੇ। ਨਹੀਂ ਮੇਰੀ ਗੱਲ ਸੁਣਨ ਵਾਲੇ, ਜੇ ਰਹਿਣਾ ਇਸ ਘਰ 'ਚ ਨਾ ਪਰਿਵਾਰ ਨਾਲ ਰਲ ਮਿਲ ਕੇ ਰਹਿਣਾ ਪਊਗਾ। ਇਹ ਨਹੀਂ ਹੈਗਾ ਵੀ ਅੰਦਰ ਆਈ ਰਸੋਈ 'ਚ ਜਰਕ ਦੇਣੇ ਕੱਲੀ ਜਾਣੀ ਨੇ ਕਦੇ ਕੁਛ ਬਣਾ ਕੇ ਖਾ ਲਿਆ, ਕਦੇ ਕੁਛ ਬਣਾ ਕੇ ਖਾ ਲਿਆ। ਐ ਨਹੀਂ ਚੰਗ ਚੰਗੇਰਾ ਖਾਣ ਨੂੰ ਮਿਲਦਾ ਤੈਨੂੰ ਕੱਲੀ ਜਾਣੀ ਨੂੰ। ਇਹ ਕੁਛ ਨਹੀਂ ਚੱਲਣਾ ਇਹ ਘਰੇ। ਜੇ ਤਾਂ ਇਹੀ ਕੁਛ ਕਰਨਾ, ਚੱਕ ਆਪਦਾ ਬੋਰੀਆ ਬਿਸਤਰਾ, ਡੰਡੀ ਰਗੜ।
ਕਿਉਂ, ਕੀ ਗੱਲ? ਮੈਨੂੰ ਵੀ ਵਿਆਹ ਕੇ ਲਿਆਂਦਾ ਕੋਈ, ਮੈਂ ਨਿਕਲ ਉਦਲ ਕੇ ਨਹੀਂ ਆਈ ਹੈਗੀ, ਠੀਕ ਹੈ? ਮੇਰਾ ਵੀ ਓਨਾ ਹੀ ਰਾਜ ਹੈ ਇਸ ਘਰ ਤੇ ਜਿੰਨਾ ਤੇਰਾ ਹੈ।
ਅੱਛਾ, ਵੱਡੀ ਮੈਂ ਆ, ਪਹਿਲਾਂ ਇੱਥੇ ਮੈਂ ਆਈ ਆ, ਫਿਰ ਜੇ ਇਸ ਘਰ 'ਚ ਰਹਿਣਾ ਨਾ ਰਲ ਮਿਲ ਕੇ ਰਹਿਣਾ ਸਿੱਖ ਲੈ।
ਹਾਂ,
ਐਂ ਕੱਲੀ ਨਹੀਂ ਤੂੰ ਚੋਲੇ ਕਰ ਕਰਕੇ ਖਾ ਸਕਦੀ।
ਕਿਉਂ ਨਹੀਂ ਖਾ ਸਕਦੀ? ਮੈਂ ਆਪਦੀ ਮਨਪਸੰਦ ਦਾ ਜਦੋਂ ਮਰਜ਼ੀ ਕੁਝ ਬਣਾਵਾਂ ਖਾਵਾਂ, ਤੈਨੂੰ ਕੀ? ਨਾਲੇ ਮੇਰਾ ਬੰਦਾ ਕਮਾਉਂਦਾ, ਤੇਥੋਂ ਥੋੜੀ ਮੰਗਦੀ ਆ, ਤੇਰੇ ਮੂਹਰੇ ਥੋੜੀ ਹੱਥ ਅੜਦੀ ਆ ਮੈਂ।
ਨਹੀਂ ਚੰਗਾ ਭਲਾ ਵਸਦਾ ਤੀ ਮੇਰਾ ਤਾਂ ਘਰ, ਸੌਕਣੇ ਤੂੰ ਇੱਥੇ ਆ ਕੇ ਪੱਟਿਆ। ਨਹੀਂ ਮੈਨੂੰ ਐਂ ਦੱਸ, ਤੈਨੂੰ ਹੋਰ ਸਾਰੀ ਦੁਨੀਆ 'ਚ ਕੋਈ ਬੰਦਾ ਨਹੀਂ ਮਿਲਿਆ, ਇਹੀ ਬੰਦਾ ਮਿਲਿਆ ਤੀ?
ਆਹੋ, ਮੈਨੂੰ ਤਾਂ ਇਹੀ ਮਿਲਿਆ, ਇਹਨੂੰ ਨੀ ਹੋਰ ਕੋਈ ਮਿਲੀ ਹੈਗੀ। ਮੈਨੂੰ ਪਿਆਰ ਕਰਦਾ ਤਾਂ ਹੀ ਲੈ ਕੇ ਆਇਆ। ਨਾਲੇ ਤੂੰ ਸਮਝਾਉਣਾ ਸੀ ਮੈਨੂੰ ਲਿਆਉਣ ਤੋਂ ਪਹਿਲਾਂ। ਹੁਣ ਰੋਏ ਦਾ ਕੋਈ ਫਾਇਦਾ ਨਹੀਂ, ਹੁਣ ਤਾਂ ਬਸ ਇਹ ਮੈਨੂੰ ਜ਼ਿੰਦਗੀ ਭਰ ਆਪਦੇ ਨਾਲ ਹੀ ਰੱਖੂਗਾ। ਹਾਂ,
ਇਹ ਮਰਦ ਜਾਤ ਹੈ, ਜਦੋਂ ਇੱਕ ਦੇ ਪਿਆਰ ਤੇ ਨਹੀਂ ਟਿਕਿਆ ਇਹ ਦੂਜੀ ਦੇ ਪਿਆਰ ਤੇ ਕਿਵੇਂ ਟਿਕ ਜੂ? ਇਹ ਨਾ ਹੋਵੇ ਕਿਤੇ ਸਾਲ 6 ਮਹੀਨਿਆਂ ਨੂੰ ਇੱਕ ਹੋਰ ਲਿਆਵੇ ਤੀਜੀ, ਫੇਰ ਤੂੰ ਕੀ ਕਰੇਂਗੀ?
ਕੋਈ ਗੱਲ ਨਹੀਂ, ਦੇਖਦੀ ਆ ਤੀਜੀ ਕਿਹੜੀ ਆਉਂਦੀ ਆ। ਨਹੀਂ, ਮੈਨੂੰ ਤਾਂ ਐਂ ਲੱਗਦਾ ਤੈਨੂੰ ਵੀ ਬਸ ਅਸੀਂ ਦੋਹੇ ਜੀ ਧੱਕੇ ਮਾਰ ਕੇ ਘਰੋਂ ਬਾਹਰ ਕੱਢਣ ਵਾਲੀ ਆ।
ਇਹ ਤਾਂ ਤੁਹਾਡਾ ਵਹਿਮ ਹੈ, ਵਹਿਮ ਹੀ ਰਹੂਗਾ। ਨਾ ਅੱਜ ਤੱਕ ਮੈਨੂੰ ਕੋਈ ਧੱਕੇ ਮਾਰ ਕੇ ਕੱਢ ਸਕਿਆ, ਨਾ ਹੀ ਕੋਈ ਮਾਈ ਦਾ ਲਾਲ ਜੰਮਿਆ। ਪੀਣੀ ਆ ਚਾਹ ਘੁੱਟ ਪੀ ਲੈ, ਫਿਰ ਮੈਂ ਵੀ ਬਣਾਉਣੀ ਹੈ।
ਬਸ ਤੂੰ ਹੀ ਪੀ ਲਾ, ਬਥੇਰੀ ਹਜਮ ਆ ਗਈ, ਪੀ ਲਾ, ਝੁਲਸ ਲਾ।
ਕਿਉਂ ਪੀਂਦੀ ਨਹੀਂ ਲੌਂਗ ਲੈਚੀਆਂ ਵਾਲੀ?
ਚੱਲ ਵਧੀਆ ਹੋਇਆ, ਬਣੀ ਬਣਾਈ ਚਾਹ ਤਾਂ ਮਿਲ ਗਈ। ਮੇਰੀ ਸੌਕਣੇ, ਐਂ ਤੇਰੀ ਰੋਟੀ ਹਰਾਮ ਕਰੂੰਗੀ, ਤੂੰ ਵੀ ਕੀ ਯਾਦ ਰੱਖੇਂਗੀ ਵੀ ਮੇਰੀ ਸੌਕਣਾ ਕੌਣ ਹੈ, ਕੌਣ ਨਹੀਂ।